ਹੈ ਕਿ ਮਥੂਟ ਫਾਈਨਾਂਸ ਦਾ ਔਰ ਗੁਰਦਾਸਪੁਰ ਦੇ ਵਿੱਚ ਜੋ ਵੀ ਮਥੂਟ ਦੇ ਵਿੱਚ ਗੋਲਡ ਜਮ੍ਹਾਂ ਕਰਾ ਕੇ ਪੈਸਾ ਲੈਂਦੇ ਆ, ਵਿਆਜ ਤੇ ਪੈਸਾ ਲੈਂਦੇ ਆ, ਔਰ ਮਥੂਟ ਦੀ ਜੋ ਬ੍ਰਾਂਚ ਹੈ ਉਸ ਦਾ ਬਿਹੇਵੀਅਰ ਕੀ ਕਹਿੰਦਾ ਹੈ, ਉਸ ਦਾ ਬ੍ਰਾਂਚ ਜੋ ਮੈਨੇਜਰ ਹੈ, ਜਿਸ ਦੀ ਅੰਦਰ ਡਿਊਟੀ ਹੈ, ਜੋ ਲੋਕਾਂ ਨੂੰ ਗਾਈਡ ਕਰਦਾ ਹੈ, ਉਸ ਦਾ ਬਿਹੇਵੀਅਰ ਕੀ ਹੁੰਦਾ ਹੈ। ਔਰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਖੜੇ ਆ ਔਰ ਗੁਰਦਾਸਪੁਰ ਦੇ ਵਿੱਚ ਮਥੂਟ ਫਾਈਨਾਂਸ ਦੇ ਕੋਲ ਆਏ ਆ। ਅੱਜ ਇੱਕ ਭਰਾ ਦੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋ ਰਹੀ ਹੈ, ਕਿਉਂਕਿ ਭਰਾ ਜੋ ਹੈ ਟੈਕਸੀ ਦਾ ਕੰਮ ਕਰਦਾ ਹੈ, ਟੈਕਸੀ ਚਲਾਉਂਦਾ ਹੈ ਔਰ ਟਾਈਮ ਸਮੇਂ ਦੀ ਬਹੁਤ ਘਾਟ ਹੈ। ਸਮੇਂ ਦੀ ਘਾਟ ਕਰਕੇ ਬੰਦਾ ਪਰੇਸ਼ਾਨੀ ਵਿੱਚ ਦੌੜਦਾ ਹੈ। ਔਰ ਮਥੂਟ ਫਾਈਨਾਂਸ ਦੇ ਕੋਲ ਗੋਲਡ ਪਿਆ ਸੀ ਔਰ ਕੀ ਕਾਰਨ ਸੀਗਾ ਔਰ ਇੱਥੇ ਕੀ ਮਾਮਲਾ ਖੜਾ ਹੋ ਗਿਆ, ਇਹ ਗੱਲ ਕਰਦੇ ਆ ਭਰਾ ਦੇ ਨਾਲ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਰਾ ਜੀ, ਕੀ ਮਾਮਲਾ ਕੀ ਹੈ, ਤੁਸੀਂ ਕਿਉਂ ਇੱਥੇ ਮਥੂਟ ਦੇ ਵਿੱਚ ਪਹੁੰਚੇ?
ਭਾਜੀ, ਮੈਂ ਕੱਲ ਵੀ ਆਇਆ ਸੀ। ਕੱਲ ਇਹਨਾਂ ਮੈਂ ਮੈਨੇਜਰ ਸਾਹਿਬ ਨਾਲ ਗੱਲ ਕਰਨ ਆਇਆ ਸੀ ਕਿ ਮੇਰੀ ਪੇਮੈਂਟ ਕਰਾ ਦਿਓ ਆਨਲਾਈਨ। ਕਹਿੰਦੇ ਨਹੀਂ, ਆਨਲਾਈਨ ਨਹੀਂ ਹੋਣੀ। ਮੈਂ ਭਾਜੀ ਹਾਂਜੀ ਭਾਜੀ, ਮੈਂ ਰੱਖਿਆ।
ਤੁਸੀਂ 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 ਗੋਲਡ ਜਮਾ ਇੱਥੇ ਰੱਖਿਆ ਹੋਇਆ? ਤੇ ਤੁਸੀਂ ਆਨਲਾਈਨ ਪੈਸਾ ਜਮਾ ਕਰਾਉਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਭਾਜੀ, ਮੈਂ ਕਰਾਉਣਾ ਚਾਹੁੰਦਾ।
ਇਹਨਾਂ ਤੁਹਾਨੂੰ ਕੀ ਕਿਹਾ ਕਿ ਪੈਸਾ ਜਮਾ ਇੱਕ ਦਿਨ ਚ ਨਹੀਂ ਹੁੰਦਾ?
ਇੱਕ ਦਿਨ ਚ ਨਹੀਂ ਹੋਇਆ, ਕਹਿੰਦੇ ਦੋ ਵਾਰੀ ਹੋਣਾ। ਮੈਂ ਕਿਹਾ ਚਲੋ ਦੋ ਵਾਰੀ ਮੰਨ ਲਿਆ ਮੈਂ। ਅੱਜ ਅਸੀਂ ਆਏ ਆ, ਸਵੇਰ ਦੇ ਅਸੀਂ ਬਾਰਾਂ ਵਜੇ ਦੇ ਆਏ ਦੇ ਆ, ਨਾ ਇੱਥੇ ਪਾਣੀ ਨਾ ਰੋਟੀ। ਅਸੀਂ ਸਵੇਰ ਦੇ
ਨਹੀਂ, ਪਾਣੀ ਤੁਹਾਨੂੰ ਨਹੀਂ ਪੁੱਛਿਆ ਗਿਆ, ਲੇਕਿਨ ਕਹਿਣ ਦਾ ਭਾਵ ਹੈ ਕਿ ਤੁਹਾਨੂੰ ਜਿਹੜਾ ਵਾ ਤੁਹਾਡਾ ਗੋਲਡ ਦੇਣ ਵਾਸਤੇ ਪੈਸੇ ਜਮਾ ਨਹੀਂ ਕੀਤੇ ਗਏ।
ਨਹੀਂ ਕੀਤੇ ਗਏ।
ਕਿਹੜੀ ਗੱਲੋਂ ਨਹੀਂ ਕੀਤੇ? ਕੀ ਕਹਿਣਾ ਇਹਨਾਂ ਦਾ ਵੀ ਕਿਉਂ ਨਹੀਂ ਹੁੰਦੇ?
ਇਹ ਕਹਿੰਦੇ ਤੁਹਾਨੂੰ ਗੋਲਡ ਮਿਲਣਾ ਕੱਲ ਪੂਰਾ, ਪੂਰੇ ਪੈਸੇ।
ਅੱਜ ਨਹੀਂ ਮਿਲਣਾ?
ਅੱਜ ਨਹੀਂ ਮਿਲਣਾ।
ਤੇ ਤੁਸੀਂ ਕੰਮ ਕੀ ਕਰਦੇ ਹੋ? ਜੋ ਪਹਿਲਾਂ ਦੱਸਿਆ, ਟੈਕਸੀ ਦਾ ਕਰਦੇ ਹੋ?
ਮੈਂ ਟੈਕਸੀ ਚਲਾਨਾ, ਮੇਰੀ ਬਾਹਰ ਖੜੀ ਹੈ ਟੈਕਸੀ ਬਾਹਰ।
ਟੈਕਸੀ ਚਲਾਉਂਦੇ ਹੋ? ਤੇ ਜੇ ਤੁਸੀਂ ਟੈਕਸੀ ਲੈ ਕੇ ਕਿਤੇ ਜਾਂਦੇ ਹੋ ਤੇ ਤੁਹਾਡੀ ਮਜਬੂਰੀ ਹੈ ਕਿ ਟਾਈਮ ਕੱਢ ਕੇ ਇੱਥੇ ਆਉਂਦੇ ਹੋ?
ਮੈਂ ਬਹੁਤ ਮਜਬੂਰੀ। ਇੱਕ ਅੱਗੇ ਵੀ ਮੈਂ ਆਇਆ, ਪਿਛਲੇ ਮਹੀਨੇ ਮੈਂ ਜੁਰਮਾਨਾ ਨਹੀਂ ਦਿੱਤਾ, ਐਰ ਮਹੀਨੇ ਮੈਂ ਆਣ ਕੇ ਤਾਰਿਆ। ਪਿਛਲੇ ਮਹੀਨੇ ਦਾ ਵੀ ਵਿਆਜ ਆਰਕਾਂ ਤਾਰਿਆ ਆਣ ਕੇ।
ਤੇ ਤੁਹਾਡੀ ਮਜਬੂਰੀ ਹੈ ਕਿ ਤੁਹਾਨੂੰ ਲੇਕਿਨ ਇਹ ਕਿਉਂ ਤੁਹਾਨੂੰ ਲੇਟ ਕਰ ਰਿਹਾ ਕਿ ਅੱਜ ਗੋਲਡ ਨਹੀਂ ਦੇਣਾ, ਅੱਜ ਪੈਸੇ ਜਮ੍ਹਾਂ ਨਹੀਂ ਕਰਨੇ?
ਮਜਬੂਰੀ, ਹਾਂ। ਪਤਾ ਨਹੀਂ ਸਰ, ਇਹਨੂੰ ਪਤਾ ਨਹੀਂ ਕੀ ਗੱਲ ਮੈਨੇਜਰ ਸਾਹਿਬ ਨੂੰ। ਮੈਂ ਅੱਜ ਵੀ ਇਹਨੇ ਕਸ਼ਟ ਕਰੇਗਾ ਨਾ, ਮੈਂ ਸਰ ਮੇਰੀ ਦੋ ਵਾਰੀ, ਚਲੋ ਦੋ ਵਾਰੀ ਕਰ ਦੋ, ਕਲੋਜ਼ ਕਰ ਦੋ। ਕੱਲ ਮੈਂ ਕੋ ਅੱਜ ਦਾ ਟਾਈਮ ਕੱਲ ਦਾ ਹੈਗਾ, ਮੈਂ ਟੈਕਸੀ ਚਲਾਣੀ, ਮੈਂ ਮੁੜ ਕੇ ਬਾਹਰ ਜਾਣਾ ਉਧਰ ਸ੍ਰੀਨਗਰ ਵੱਲ ਲੈ ਕੇ ਗੱਡੀ। ਇਹਨੇ ਮੈਨੂੰ ਪਰੇਸ਼ਾਨ ਕਰ ਕਰਕੇ ਰੱਖਤਾ। ਹੁਣ ਵੀ ਮੈਂ ਤਰਲੇ ਕਰੇਗਾ ਨਾ ਇਹਨਾਂ ਦੇ, ਨਹੀਂ ਮੰਨਦੇ।
ਦੱਸ ਦਈਏ ਕਿ ਅਸੀਂ ਉਸ ਬ੍ਰਾਂਚ ਦੇ ਵਿੱਚ ਖੜੇ ਆ ਜੋ ਮਥੂਟ ਫਾਈਨਾਂਸ ਹੈ ਔਰ ਗੁਰਦਾਸਪੁਰ ਦੇ ਵਿੱਚ ਹੈ। ਜਦੋਂ ਅਸੀਂ ਮੀਡੀਆ ਰਾਹੀਂ ਅੰਦਰ ਜਾਣਾ ਚਾਹਿਆ, ਵਿਦਆਊਟ ਕੈਮਰਾ, ਕੈਮਰਾ ਆਫ ਦੇ ਵਿੱਚ ਅਸੀਂ ਅੰਦਰ ਗਏ ਆ, ਤਾਂ ਪਹਿਲੇ ਸਾਡੀ ਤਲਾਸ਼ੀ ਹੋਈ ਆ, ਜੋ ਬੈਂਕ ਦੇ ਇੱਕ ਰੂਲਿੰਗ ਹੁੰਦੀ ਹੈ ਉਸ ਦੇ ਨਾਲ ਚੈੱਕ ਕੀਤਾ ਗਿਆ ਔਰ ਫਿਰ ਸਾਨੂੰ ਕਿਹਾ ਗਿਆ ਕਿ ਮੀਡੀਆ ਵਾਲਾ ਅੰਦਰ ਅਲਾਉਡ ਨਹੀਂ ਹੈ। ਔਰ ਫਿਰ ਬਿਨਾਂ ਪਾਣੀ ਤੋਂ, ਕਿਸੇ ਨੂੰ ਪਾਣੀ ਵਗੈਰਾ ਨਹੀਂ ਪੁੱਛਿਆ ਜਾਂਦਾ ਔਰ ਮੈਨੇਜਰ ਜੋ ਹੈ, ਮੈਨੇਜਰ ਆਪਣਾ ਜੋ ਕੈਬਨ ਬਣਿਆ ਉਸ ਵਿੱਚ ਨਹੀਂ ਬਿਠਾਉਂਦਾ। ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਆਹ ਵੇਖ ਸਕਦੇ ਹੋ ਤੁਸੀਂ ਕਿ ਆਹ ਮਥੂਟ ਫਾਈਨਾਂਸ ਹੈ, ਇਹ ਗੁਰਦਾਸਪੁਰ ਦਾ ਮਥੂਟ ਫਾਈਨਾਂਸ ਹੈ। ਔਰ ਇੱਥੇ ਆ ਕੇ ਭਰਾ ਨੂੰ ਪਰੇਸ਼ਾਨੀ ਕੀ ਆ ਰਹੀ ਹੈ ਕਿ ਸਮਾਂ ਬਹੁਤ ਔਖਾ ਨਿਕਲਦਾ ਹੈ। ਟੈਕਸੀ ਵਾਲਾ ਭਰਾ ਏ ਔਰ ਜਦੋਂ ਗੱਡੀ ਲੈ ਕੇ ਕਿਤੇ ਦੂਰ ਚਲਿਆ ਜਾਂਦਾ ਤਾਂ ਫਿਰ ਟਾਈਮ ਨਹੀਂ ਲੱਗਦਾ। ਔਰ ਇਸ ਵਾਰ ਆ ਕੇ ਇਸ ਨੇ ਸੋਚਿਆ ਕਿ ਮੈਂ ਕਲੀਅਰ ਕਰ ਦਿਆਂ ਔਰ ਬੈਂਕ ਦਾ ਜੋ ਮੈਨੇਜਰ ਹੈ ਉਹ ਪੈਸੇ ਜਿਹੜੇ ਆ ਉਹ ਨਹੀਂ ਜਮ੍ਹਾਂ ਕਰਾਉਣਾ ਚਾਹੁੰਦਾ। ਉਹ ਕਹਿੰਦਾ ਕਿ ਆਨਲਾਈਨ ਤੁਸੀਂ ਪੈਸੇ ਨਹੀਂ ਜਮ੍ਹਾਂ ਕਰਾ ਸਕਦੇ ਪੂਰੀ ਪੇਮੈਂਟ, ਔਰ ਦੋ ਤਿੰਨ ਵਾਰਾਂ ਦੇ ਵਿੱਚ ਤੁਸੀਂ ਪੈਸੇ ਜਮ੍ਹਾਂ ਕਰੋਗੇ। ਮੈਂ ਆਪਣੇ ਦਰਸ਼ਕਾਂ ਨੂੰ ਇਹੀ ਚਾਹਾਂਗਾ ਕਿ ਕਮੈਂਟ ਕਰਕੇ ਦੱਸਿਆ ਜਾਵੇ ਕਿ ਕਿੱਥੇ ਰੂਲ ਹੈ ਕਿ ਤੁਸੀਂ ਤਿੰਨ ਵਾਰ ਜੋ ਹੈ ਉਹ ਪੈਸੇ ਜਮ੍ਹਾਂ ਕਰਾਓ, ਇੱਕ ਵਾਰ 'ਚ ਪੈਸੇ ਨਹੀਂ ਜਮ੍ਹਾਂ ਹੁੰਦੇ। ਇਹ ਰੂਲ ਕਿੱਥੇ ਹੈ? ਔਰ ਜੇ ਗੱਲ ਕਰੀਏ ਤਾਂ ਜੋ ਰੂਲ ਹੈ ਉਸ ਦੇ ਅਕੋਰਡਿੰਗ ਕਿਸੇ ਦੇ ਨਾਲ ਕੋਈ ਆ ਸਕਦਾ ਹੈ ਜਾਂ ਨਹੀਂ ਆ ਸਕਦਾ। ਉਸ ਦੇ ਵਿੱਚ ਬ੍ਰਾਂਚ ਦੇ ਜੋ ਸਟਾਫ ਨੇ ਉਹ ਪੁੱਛਦੇ ਆ ਕਿ ਜੇ ਤੁਸੀਂ ਕਹਿੰਦੇ ਹੋ ਕਿ ਸਾਡਾ ਭਰਾ ਆ, ਤਾਂ ਭਰਾ ਜਿਹੜਾ ਹੈ ਉਸ ਦਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਪ੍ਰੂਫ ਮੈਚ ਖਾਂਦਾ? ਇਸ ਤਰ੍ਹਾਂ ਦੀਆਂ ਗੱਲਾਂ। ਆ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਆ ਤੁਸੀਂ ਹੂਟਰ ਵੱਜਦਾ ਵੇਖ ਰਹੇ ਹੋ ਕਿ ਇਹ ਬ੍ਰਾਂਚ ਦਾ। ਔਰ ਜਦੋਂ ਮੈਨੇਜਰ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਅਸੀਂ ਔਨ ਕੈਮਰਾ ਗੱਲ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਜਵਾਬ ਨਹੀਂ ਦੇ ਸਕਦੇ। ਤੇ ਜੇ ਔਨ ਕੈਮਰਾ ਇਹ ਜਵਾਬ ਨਹੀਂ ਦੇ ਸਕਦੇ ਤਾਂ ਫਿਰ ਜਦੋਂ ਵੀ ਜਵਾਬ ਦੇਣਾ ਚਾਹਣ ਸਾਨੂੰ ਜਵਾਬ ਦੇ ਸਕਦੇ ਆ। ਅਸੀਂ ਪੱਖ ਲੈਣਾ ਚਾਹਿਆ, ਲੇਕਿਨ ਮੈਨੇਜਰ ਸਾਹਿਬ ਨੇ ਪੱਖ ਦੇਣ ਤੋਂ ਮਨਾ ਕਰ ਦਿੱਤਾ। ਇਹ ਤਸਵੀਰਾਂ ਗੁਰਦਾਸਪੁਰ ਦੀਆਂ, ਵੱਧ ਤੋਂ ਵੱਧ ਸ਼ੇਅਰ ਕੀਤੀਆਂ ਜਾਣ ਔਰ ਇਹ ਭਰਾ ਦੀ ਮਦਦ ਕੀਤੀ ਜਾਵੇ। ਜੇ ਕਿਸੇ ਨੂੰ ਇਹ ਜਾਣਕਾਰੀ ਹੋਵੇ ਤਾਂ ਉਹ ਦੱਸ ਸਕਦਾ ਹੈ। ਤਸਵੀਰਾਂ ਤੁਹਾਡੇ ਨਾਲ ਮਥੂਟ ਫਾਈਨਾਂਸ ਦੀਆਂ, ਔਰ ਮਥੂਟ ਫਾਈਨਾਂਸ ਦੇ ਵਿੱਚ ਇਸ ਬੰਦੇ ਨਾਲ ਕਿਉਂ ਜ਼ਿਆਦਤੀ ਹੋ ਰਹੀ ਹੈ, ਕਿਉਂ ਇਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਔਰ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।